ਇਹ ਵੀ ਪਤਾ ਲੱਗਦਾ ਜਾਨਵਰ ਲੱਗ ਵੀ ਜੇ ਇੱਕ ਦੂਜੇ ਦੇ ਨੇੜੇ ਹੁੰਦੀਆਂ ਤਾਂ ਫਿਰ ਇਹਨਾਂ ਨੇ ਛੱਡਣੀਆਂ ਹੁੰਦੀਆਂ ਨਹੀਂ ਹਿਲਦੀ, ਪੂਰਾ ਵੀ ਨਹੀਂ ਹਿੱਲਣਾ ਇਹਨੇ।
ਆਪਣੇ
ਹੁਣ ਮੇਰਾ ਇਰਾਦਾ ਵੀ ਥੋੜੀ ਜਿਹੀ ਇਹਨੂੰ ਕਾਇਮ ਕਰਕੇ ਤੇ ਸਵਾਰੀ ਕਰਨ ਦਾ ਫੇਰ ਹੀ ਸਵਾਦ ਆਉਂਦਾ ਜਾਨਵਰ ਤੇ।
ਇਹ ਕਿੰਨੇ ਇੰਚੀ ਹੈ ਜੀ? ਹਾਂ ਹਾਂਜੀ।
ਸਰਾਕੀ ਕੱਸਦੇ ਆ ਨਾ, ਸਰਾਕੀ ਦਾ ਨਿਸ਼ਾਨ ਹੈਗਾ, ਸਰਾਕੀ ਥੋੜੀ ਚੌੜੀ ਆ ਉਹਦਾ ਨਹੀਂ।
ਅੱਛਾ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸੋ ਪਹਿਲਾਂ ਤਾਂ, ਸ਼ੁਭ ਨਾਮ।
ਸੁਖਜਿੰਦਰ ਸਿੰਘ ਸਿੱਧੂ।
ਠੀਕ ਆ ਜੀ। ਆਪਣਾ ਪਿੰਡ ਗੁਰੂਸਰ ਕੌਂਕੇ ਆ ਬਾਈ ਜੀ ਇਹ?
ਹਾਂਜੀ ਹਾਂਜੀ, ਪਿੰਡ ਗੁਰੂਸਰ ਕੌਂਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਜਗਰਾਉਂ ਤੋਂ 5 ਕਿਲੋਮੀਟਰ ਤੇ ਆ ਪਿੰਡ।
ਠੀਕ ਆ ਬਾਈ। ਤੇ ਬਾਈ ਜੀ ਆਪਣੀ ਘੋੜੀ ਦਾ ਨਾਮ ਦੱਸੋ ਪਹਿਲਾਂ ਦਾ, ਕੀ ਆ ਜੀ ਇਹਦਾ?
ਇਹਦਾ ਨਾਂ ਕਾਲੀ ਆ ਜੀ।
ਤੇ ਬਾਈ ਦਾ ਸ਼ਡਿਊਲ ਬਿਜ਼ੀ ਆ ਥੋੜਾ ਜਿਹਾ, ਨਾਲ ਖੇਤੀ ਵੀ ਕਰਦੇ ਆ।
ਕਿਉਂ ਵੀ ਫਿਰ ਪੰਜ ਛੇਵੇਂ ਦੇ ਦਿਨ ਨਵਾ ਦਈਦੀਆਂ ਵੀ ਇਹਨਾਂ ਦਾ, ਫਿਰ ਨਾਲ ਜਾਨਵਰ ਵਧੀਆ ਰਹਿੰਦਾ। ਗਰਮੀ ਦਾ ਮੌਸਮ ਆ ਨਾ, ਥੋੜਾ ਜਿਹਾ ਗਰਮੀ ਆ ਹਲੇ ਜ਼ਿਆਦਾ, ਵਧੀਆ ਰਹਿੰਦੇ ਆ ਜਾਨਵਰ, ਠੰਡੇ ਹੋ ਜਾਂਦੇ ਆ।
ਹਾਂਜੀ ਹਾਂਜੀ। ਇਹ ਕਿਹੜੀ ਲਾਈਨ ਦੱਸੀ ਸੀ ਤੁਸੀਂ ਜੀ?
ਅਲੀਸ਼ਾਨ ਲੈਣ, ਅਲੀਸ਼ਾਨ।
ਅਲੀਸ਼ਾਨ। ਠੀਕ ਆ ਜੀ। ਇਹ ਬਾਈ ਜਿਵੇਂ ਮੰਨ ਲਾ ਮੈਂ ਇਹਦੇ ਕੋਲੇ ਖੜਾ, ਮੈਂ ਬਾਈ ਮਾਰਦੀ ਮੂਰਦੀ ਹੋਵੇ ਜਾਂ ਕੋਈ ਡਰਦੀ ਹੋਵੇ?
ਬਹੁਤ ਹਾਂ ਨਾ, ਬਿਲਕੁਲ ਦੇਖ ਲਾ ਹੁਣ ਤੇਰੇ ਸਾਹਮਣੇ ਆ, ਮੌਜ ਨਾਲ ਖੜੀ ਆ, ਜਮਾਂ ਨਹੀਂ ਹਿਲਦੀ, ਪੂਰਾ ਵੀ ਨਹੀਂ ਹਿੱਲਣਾ ਇਹਨੇ।
ਆਪਣੇ ਕੋਲ ਬਾਈ ਜੀ ਇੱਕ ਬੱਚਾ ਹੀ ਆ ਜਾਂ ਹੋਰ ਵੀ ਹੈਗੇ ਨਾਲ ਇਹਦੇ?
ਇਹ ਆਪਣੇ ਕੋਲ ਇੱਕ ਹੋਰ ਬਛੇਰੀ ਹੈਗੀ ਆ,
ਉਹਦਾ ਕੀ ਨਾਮ ਆ ਬਾਈ ਜੀ?
ਉਹਦਾ ਨਾਮ ਸੁੰਦਰੀ ਆ।
ਸੁੰਦਰੀ।
ਹਾਂ ਨਾ ਨਾ, ਬਿਲਕੁਲ ਨਹੀਂ ਡਰਦੀ, ਘੋੜੀ ਤਾਂ ਬਹੁਤ ਸਾਊ ਆ ਇਹ।
ਡਰਦੀ ਤਾਂ ਬਿਲਕੁਲ ਨਹੀਂ ਹੈਗੀ ਹੈ ਨਾ?
ਇਹਨੂੰ ਜਵਾਕ ਜਿਵੇਂ ਮਰਜ਼ੀ ਤੁਰੇ ਫਿਰਨ, ਦੇ ਕੋਲ ਜਵਾਕ ਆਪਣੀ ਤੀਰਥ ਵੱਡੀ ਆਪਣੀ ਕੁੜੀ, ਤੇ ਉਹ ਇਹਨੂੰ ਮੌਜ ਨਾਲ ਖੋਲੀ ਫਿਰਦੀ ਆ, ਬਾਹਰ ਲੈ ਜਾਂਦੀ ਖੋਲ ਕੇ, ਜਮਾਂ ਨਹੀਂ ਹਿਲਤ ਕਰਦੀ ਇਹ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਤੇ ਤੁਸੀਂ ਬਾਈ ਫਿਰ ਬਾਹਰ ਵੀ ਤੁਸੀਂ ਗੇੜਾ ਗੂੜਾ ਦਿੰਦੇ ਆ ਉੱਤੇ ਬੈਠ ਕੇ ਜਾਂ ਵੀ ਉੱਦਾਂ ਘਰੇ ਹੀ ਬਸ ਸ਼ੌਂਕ ਦੇ ਤੌਰ ਤੇ?
ਇਹ ਬੈਠ ਵੀ ਜਾਂਦੇ ਆ, ਹਲੇ ਥੋੜੀ ਜਿਹੀ ਨਾ ਆਪਾਂ ਲਿਆਂਦੀ ਆ, ਲਿੱਸੀ ਆ, ਤੇ ਲਿੱਸੀ ਕਰਕੇ ਹੁਣ ਮੇਰਾ ਇਰਾਦਾ ਵੀ ਥੋੜੀ ਜਿਹੀ ਇਹਨੂੰ ਕਾਇਮ ਕਰਕੇ ਤੇ ਸਵਾਰੀ ਕਰਨ ਦਾ ਫੇਰ ਹੀ ਸਵਾਦ ਆਉਂਦਾ ਜਾਨਵਰ ਤੇ।
ਹਾਂਜੀ। ਇਹ ਕਿੰਨੇ ਇੰਚੀ ਹੈ ਬਾਈ ਜੀ ਹੁਣ ਇਸ ਟਾਈਮ ਹੈ ਕੁਛ ਅੰਦਾਜ਼?
ਇਹ ਵੀਰੇ 60 ਪਲੱਸ ਹੈ, ਹਾਂ 60 ਪਲੱਸ ਆ, ਸੌਰੀ, ਹਾਂ 60 ਪਲੱਸ ਆ, 60 ਤੋਂ ਉੱਤੇ ਆ।
60 ਪਲੱਸ ਉੱਤੇ। ਤੇ ਕਰ ਜੂ ਵੀ 65 66 ਕਰ ਜੂ ਬਾਈ ਜੀ ਕੱਦ?
ਨਹੀਂ ਹੁਣ ਨਹੀਂ ਕਰਦੀ ਵੀਰੇ, ਹਾਂ ਹੁਣ ਰੁਕੀ, ਉਮਰ ਦੀ ਹੈਗੀ ਹੈ 7 ਸਾਲ ਦੀ ਵੀਰੇ।
ਹੁਣ ਰੁਕ ਜੂ? ਅੱਛਾ ਜੀ।
ਹਾਂ 7 ਸਾਲ ਦੀ ਹੋ ਗਈ ਆ। ਦੇਖ ਲੈ ਤੇਰੇ ਸਾਹਮਣੇ ਆ, ਲੈ ਮੌਜ ਨਾਲ ਖੜੀ ਆ ਨਾ, ਹੱਥ ਫੇਰੀ ਜਾਂਦੇ ਤੇਰਾ।
ਠੀਕ ਹੈ। ਹਾਂਜੀ, ਡਰਦੀ ਨਹੀਂ ਹੈਗੀ ਬਿਲਕੁਲ ਵੀ ਹਨਾ?
ਨਾ ਬਿਲਕੁਲ ਨਹੀਂ, ਬਹੁਤ ਸਾਊ ਥਾਂ ਸੁਭਾਅ ਦੀ ਘੋੜੀ, ਬਹੁਤ ਸਾਊ ਆ।
ਇਹ ਬਾਈ ਆਪਾਂ ਨੂੰ ਸ਼ੌਂਕ ਬਾਈ ਪਹਿਲਾਂ ਤੁਸੀਂ ਜਾਂ ਵੀ ਤੁਸੀਂ ਕਿੱਦਾਂ ਆਪਣੇ ਦਾਦਾ ਜੀ ਨੂੰ ਜਾਂ ਡੈਡੀ ਨੂੰ ਪਹਿਲਾਂ ਸ਼ੌਂਕ ਸੀ ਜਾਂ ਤੁਹਾਨੂੰ ਹੀ ਪੈਦਾ ਹੋਇਆ?
ਹਾਂਜੀ ਹਾਂਜੀ, ਪਹਿਲਾਂ ਆਪਣੇ ਦਾਦਾ ਜੀ ਨੇ ਰੱਖੀਆਂ ਹੁੰਦੀਆਂ ਸੀਗੀਆਂ, ਫਿਰ ਉਹਨਾਂ ਨੇ ਕੁਛ ਟਾਈਮ ਵੀ ਜਿਵੇਂ ਜਿਵੇਂ ਟਾਈਮ ਬਦਲਦਾ ਗਿਆ ਉਵੇਂ ਫਿਰ ਉਹਨਾਂ ਨੇ ਛੱਡਤੀਆਂ ਸੀਗੀਆਂ। ਫਿਰ ਆਪਾਂ ਇੱਕ ਘੋੜੀ ਲਿਆਂਦੇ ਸੀ 2004 ਦੇ ਵਿੱਚ ਕਮੈਤ ਰੰਗ ਦੀ, ਤੇ ਉਦੋਂ ਜਾਣੀ ਕਮੈਤ ਰੰਗ ਨੂੰ ਇੰਨਾ ਕੋਈ ਮੰਨਦੇ ਨਹੀਂ ਸੀਗੇ।
ਅੱਛਾ ਜੀ। ਅੱਛਾ ਜੀ। ਹਾਂਜੀ
ਹੁਣ ਤਾਂ ਕਮੈਤ ਰੰਗ ਦੀ ਬਹੁਤ ਜ਼ਿਆਦਾ ਡਿਮਾਂਡ ਹੋਈ ਵੀ ਆ।
ਹਾਂਜੀ।
ਉਦੋਂ ਅਗਲਾ ਕਹਿੰਦਾ ਸੀ ਲਾਲ ਰੰਗ ਦੀ ਘੋੜੀ ਆ ਵੀ ਕੀ ਲਿਆਂਦੀ ਇਹਨਾਂ ਨੇ, ਘੋੜੀ ਬਹੁਤ ਵਧੀਆ 63 ਸੀ ਘੋੜੀ ਉਹ, ਹਾਂ ਬਹੁਤ ਵੱਡੀ ਘੋੜੀ ਸੀਗੀ।
ਅੱਛਾ ਜੀ।
ਤੇ ਉਹ ਆਪਾਂ 2004 ਚ ਲਿਆਂਦੀ ਸੀਗੀ, 3 ਸਾਲ ਰੱਖੀ ਆਪਾਂ।
ਠੀਕ ਆ ਜੀ।
ਦੋ ਸੂਏ ਉਹ ਘਰੇ ਲਏ ਸੀਗੇ ਆਪਾਂ।
ਠੀਕ ਆ ਜੀ।
3 ਸਾਲ, 3-4 ਸਾਲ ਰੱਖੀ ਆਪਾਂ।
ਹਾਂਜੀ।
ਫਿਰ ਉਹ ਮੈਂ ਚਲਾ ਗਿਆ ਸੀ ਬਾਹਰ ਨੂੰ।
ਹਾਂਜੀ, ਮੈਂ ਇਹ ਗੱਲ ਮੇਰੇ ਕੋਲ ਆਈ ਸੀ ਵੀ ਪਿੰਡ 'ਚ ਪਤਾ ਕੀਤਾ ਸੀਗਾ, ਕਹਿੰਦੇ ਤੁਸੀਂ ਬਾਹਰ ਚਲੇ ਗਏ ਸੀਗੇ ਤੇ ਬਾਹਰ ਤੁਸੀਂ 3-4 ਸਾਲ ਲਾ ਕੇ ਤੁਸੀਂ ਵਾਪਸ ਮੁੜਿਆ, ਵੀ ਤੁਹਾਨੂੰ ਇੰਨਾ ਜਿਹਾ ਲਗਾਅ ਸੀਗਾ ਕਿ ਵੀ ਤੁਸੀਂ ਪੰਜਾਬ ਵੱਲ ਛੱਡ ਨਹੀਂ ਸਕੇ।
ਹਾਂ ਹਾਂ
ਤੁਸੀਂ ਆ ਕੇ ਫੇਰ ਤੁਸੀਂ ਕਰ ਲਿਆ, ਤੁਸੀਂ 12-13 ਲੱਖ ਰੁਪਏ ਲਾ ਕੇ ਗਏ, ਪਰ ਤੁਸੀਂ ਕਿਹਾ ਵੀ ਪੈਸੇ ਨਾਲ ਮੈਨੂੰ ਪਿਆਰ ਨਹੀਂ, ਪਰ ਮੈਨੂੰ ਵੀ ਘੋੜਿਆਂ ਨਾਲ ਪਿਆਰ ਆ।
ਹਾਂ, ਫਿਰ ਮੈਂ ਹਾਂ ਹਾਂ, ਘੋੜਿਆਂ ਨਾਲ ਪਿਆਰ ਆ ਫਿਰ।
ਇਹ ਗੱਲ ਸੱਚ ਆ ਵੀ ਤੁਹਾਡੀ ਇਹ?
ਹੈਂ?
ਜਦ ਮੈਂ ਗੱਲ ਸੁਣੀ ਆ, ਗੱਲ ਸੱਚ ਆ ਜੀ ਇਹ?
ਹਾਂ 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 ਹਾਂ, ਬਿਲਕੁਲ ਸੱਚ ਆ ਵੀਰੇ। ਕਿਉਂ 4 ਸਾਲ ਲਾਇਆ ਬਾਹਰ, ਮੈਂ 4 ਸਾਲਾਂ ਬਾਅਦ ਆਇਆ ਮੁੜ ਕੇ, ਤੇ ਉਸ ਤੋਂ ਬਾਅਦ ਫਿਰ ਆਪਾਂ ਦੋ ਘੋੜੀਆਂ ਹੋਰ ਲਈਆਂ ਸੀਗੀਆਂ, ਉਹ ਸੇਲ ਕਰਤੀਆਂ ਸੀਗੀਆਂ
ਹਾਂਜੀ, ਠੀਕ ਆ ਜੀ।
ਥੋੜਾ।
ਤੁਸੀਂ ਇਹਨੂੰ ਵੀ ਹੁਣ ਗਾਹਾਂ ਸੇਲ ਕਰੋਗੇ ਜਾਂ ਇਹਨੂੰ ਜਾਂ ਸੁੰਦਰੀ ਨੂੰ?
ਨਹੀਂ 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 ਨਹੀਂ, ਇਹ ਆਪਾਂ ਰੱਖਣ ਵਾਸਤੇ ਘਰੇ ਬਰੀਡਿੰਗ ਵਾਸਤੇ ਰੱਖੀਆਂ ਵਾ।
ਠੀਕ ਆ ਜੀ।
ਹਾਂ, ਬਰੀਡਿੰਗ ਤਿਆਰ ਕਰਾਂਗੇ ਆਪਾਂ ਗਾਂ ਦੀ ਗਾਂ।
ਹਾਂਜੀ।
ਇਹਦੇ ਬੱਚੇ ਬਹੁਤ ਪ੍ਰੋਡਿਊਸ ਬਹੁਤ ਸੋਹਣੇ ਕਰਦੀ ਹੈ ਬੱਚੇ ਇਹ।
ਅੱਛਾ ਜੀ।
ਹਾਂ, ਬੱਚੇ ਬਹੁਤ ਸੋਹਣੇ ਦਿੰਦੀ ਹੈ।
ਤੁਸੀਂ ਇਹਨਾਂ ਨੂੰ ਫਿਰ ਕੀ ਖਾਣਾ ਦਾਣਾ ਕੀ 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 ਦਿੰਦੇ ਆ ਜੀ ਤੁਸੀਂ ਇਹਨਾਂ ਨੂੰ?
ਆਮ ਨਾਰਮਲ ਡਾਈਟ ਹੀ ਦਿੰਦੇ ਆ ਵੀਰੇ, ਜਿਵੇਂ ਜੌਂ ਹੁਣ ਗਰਮੀ ਦੇ ਵਿੱਚ ਜੌਂ, ਚੋਕਰ ਤੇ ਆਪਣੀ ਜਮੀ ਛੋਲੇ ਹੋ ਗਏ ਹਨਾ, ਇੱਦਾਂ ਚੀਜ਼ਾਂ ਮਿਕਸ ਕਰਕੇ ਉਹ ਦੇ ਦਈਦੀਆਂ ਵਾ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਤੀਜੇ ਚੌਥੇ ਦਿਨ, ਤੀਜੇ ਕੁ ਦਿਨ ਸਰੋਂ ਦਾ ਤੇਲ ਦੇ ਦਈਦਾ ਵਾ ਰਾਤ ਦੇ ਟਾਈਮ, ਵੀ ਜਾਨਵਰ ਨੂੰ ਥੋੜ੍ਹਾ ਜਿਹਾ ਤਰੋਸਤੀ ਰਹਿੰਦੀ ਅੰਦਰੋਂ।
ਹਾਂਜੀ। ਇਹ ਥੋੜੀ ਜਿਹੀ ਧੁੱਪ ਪੈ ਰਹੀ ਆ ਜੀ, ਪਰ ਰੰਗ ਬਹੁਤ ਜ਼ਿਆਦਾ ਕਾਲਾ ਜੀ ਇਹਦਾ, ਬਹੁਤ ਵਧੀਆ ਜੀ ਇਹ।
ਰੰਗ ਤਾਂ ਬਹੁਤ ਕਾਲਾ ਵਾ ਘੋੜੀ ਦਾ ਇਹਦਾ।
ਦੇਖੋ ਇਹਦੇ ਕੰਨ ਦੇਖੋ, ਪੂਰੇ ਮੁੜਦੇ ਆ ਜੀ ਕੰਨ ਇਹਨਾਂ ਦੇ ਪੂਰੇ ਇਹਦੇ।
ਹਾਂ, ਕੰਨਾਂ ਦੀ ਬਹੁਤ ਸੁਨੱਖੀ ਆ, ਕੰਨ ਬਹੁਤ ਜ਼ਿਆਦਾ ਕੁੰਡਾ ਇਹਦਾ, ਕੁੰਡੀ ਵਾਲਾ ਕੰਨ ਆ। ਮੈਂ ਤੁਹਾਨੂੰ ਇਹਦੇ
ਪੈਰ ਦੇਖ ਲਓ ਜੀ ਕਿੰਨੇ ਵਧੀਆ ਨੇ, ਪੈਰ ਪੂਰੇ ਵਧੀਆ ਨੇ ਇਹਦੇ।
ਕੰਬ ਬਹੁਤ ਸੋਹਣਾ, ਚਾਰੇ ਪੈਰ ਇੱਕੋ ਜਿਹਾ ਬਿਲਕੁਲ ਇਹਦੇ। ਕੰਬ ਬਹੁਤ ਵਧੀਆ ਘੋੜੀ ਦਾ।
ਦੇਖੋ ਤੁਸੀਂ, ਦੇਖ ਸਕਦੇ ਹੋ ਤੁਸੀਂ।
ਹਾਂ, ਕੰਬ ਬਹੁਤ ਵਧੀਆ ਵਿਸ਼ੇਸ਼ ਘੋੜੀ ਦਾ ਇਹਦਾ। ਨਾ ਰਾਈਡਿੰਗ ਵੀ ਬਹੁਤ ਵਧੀਆ ਘੋੜੀ, ਰੇਵੀਆ ਬਹੁਤ ਸੋਹਣਾ, ਬਹੁਤ ਚਾਲ ਤੁਰਦੀ ਆ, ਰੇਵੀਆ ਬਹੁਤ ਤੁਰਦੀ ਆ।
ਜਦੋਂ ਤੁਸੀਂ ਤੋਰਦੇ ਹੋ ਵੀਰ, ਤੁਹਾਨੂੰ ਕੋਈ ਪ੍ਰੋਬਲਮ ਦਿੰਦੀ ਆ ਜਾਂ ਤੁਰਨ ਦੇ ਵਿੱਚ ਜਿਵੇਂ ਕਹਿ ਦਿੰਦੇ ਕਈਆਂ ਦੀ ਕੋਈ ਢੂਈ ਦੁਖਣ ਲਾ ਦਿੰਦੇ ਨੇ ਇਹ,
ਨਾ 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 ਨਾ, ਬਿਲਕੁਲ ਨਹੀਂ। ਇਹ ਤਾਂ ਜਿਵੇਂ ਕਹਿੰਦੇ ਨਾ ਵੀ ਆਪਾਂ ਫਾਰਚੂਨਰ ਗੱਡੀ 'ਚ ਬਹਿ ਗਏ, ਉਹ ਗੱਲ ਹੀ ਆ।
ਤੇ ਜਾਂ ਘੋੜੀ ਤੇ ਬਹਿ ਗਏ।
ਹਾਂ, ਜੇ ਤਾਂ ਘੋੜੀ ਤੇ ਬਹਿ ਗਏ ਆਪਾਂ, ਫਾਰਚੂਨਰ ਵਾਲਾ ਕੰਮ ਹੀ ਆ, ਨਾ ਭੜਕਾਉਂਦੀ ਆ ਬਿਲਕੁਲ, ਐਂ ਜਾਂਦੀ ਆ ਕਰਾਂ ਜੋ ਭਾਵੇਂ ਪਾਣੀ ਦਾ ਗਲਾਸ ਫੜ ਕੇ ਬਹਿ ਜਾਓ ਹੱਥ ਦੇ ਵਿੱਚ।
ਜਦੋਂ ਤੁਸੀਂ ਬਾਈ ਜੀ ਬਾਹਰੋਂ ਮੁੜ ਕੇ ਆਏ ਸੀ ਤੇ ਘਰਦਿਆਂ ਨੇ ਕੁਛ ਕਿਹਾ ਨੀ ਗਾ ਵੀ ਤੂੰ ਆ ਕੇ ਫੇਰ ਵੀ ਜਾਣੀ ਕਿ ਤੁਸੀਂ ਵੀ ਘੋੜੀਆਂ ਫੇਰ ਤੁਸੀਂ ਰੱਖ ਲਈਆਂ?
ਉਹ ਤਾਂ ਫਿਰ ਤੁਹਾਨੂੰ ਵੀਰੇ ਪਤਾ ਹੀ ਆ, ਮਾੜਾ ਮੋਟਾ ਘਰਦੇ ਤਾਂ ਕਰਦੇ ਹੀ ਹੁੰਦੇ ਆ ਨਾ।
ਵੀ ਸ਼ੌਂਕ ਦਾ ਮੁੱਲ ਤਾਂ ਫਿਰ ਕੋਈ ਕਿਹਾ ਨਹੀਂ ਜਾਂਦਾ ਕਿ ਉਹ ਹੁੰਦਾ ਨਹੀਂ ਕੋਈ ਵੀ।
ਹਾਂ, ਫਿਰ ਉਹਦਾ ਹਾਂ ਜੀ, ਉਹ ਫਿਰ ਘਰਦਿਆਂ ਦਾ ਚਲੋ
ਵੀ ਚਲੋ ਦੋ ਚਾਰ ਗਾਲਾਂ ਪਈਆਂ ਪਰ ਨਹੀਂ, ਪਰ ਫੇਰ ਵੀ ਤੁਸੀਂ ਲੋਟ ਆ ਗਏ ਗਾ।
ਉਹ ਕਹਾਵਤ ਆਪਣੀ ਬਣੀ ਤਾਂ ਹੋਈ ਆ। ਲੋਕ ਆਮ ਕਹਿੰਦੇ ਤਾਂ ਹੁੰਦੇ ਆ, ਜਿਨ੍ਹਾਂ ਨੂੰ ਇਹ ਚੀਜ਼ਾਂ ਦਾ ਸ਼ੌਂਕ ਨੇ ਉਹ ਕਹਿੰਦੇ ਤਾਂ ਹੁੰਦੇ ਆ ਕਿ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਦਾ ਲੱਡੂ ਚੱਕਣੇ ਪਏ, ਹਨਾ।
ਪੀਣੋਂ ਲੱਦਣੀ ਪਈ।
ਉਹ ਜਿਹੜੇ ਲੋਕਾਂ ਨੂੰ ਸ਼ੌਂਕ ਨਹੀਂ ਹੁੰਦਾ, ਉਹਨਾਂ ਲੋਕਾਂ ਦੀ ਇਹ ਕਹਾਵਤ ਆ।
ਹਾਂਜੀ।
ਪਰ ਜਿਹੜੇ ਲੋਕਾਂ ਨੂੰ ਸ਼ੌਂਕ ਆ, ਉਹ ਇਹ ਕਹਾਵਤ ਨੂੰ ਮੰਨਦੇ ਨਹੀਂ ਲੋਕ। ਠੀਕ ਆ ਨੀ? ਬਾਕੀ ਸ਼ੌਂਕ ਆ ਬੰਦਾ।
ਤੇ ਜਦੋਂ ਤੁਸੀਂ ਬਾਹਰ ਬੂਰ ਲੈ ਕੇ ਜਾਂਦੇ, ਕਿੰਨੇ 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 ਦਿਨਾਂ ਤੁਸੀਂ ਗੇੜਾ ਗੂੜਾ ਕਢਾਉਂਦੇ ਆ? ਡੇਲੀ ਕਢਾਉਂਦੇ ਆ ਜਾਂ ਤੁਸੀਂ 2-4 ਦਿਨ ਰੁਕ ਕੇ ਕਢਾਉਂਦੇ ਆ ਬਾਈ ਜੀ?
ਨਹੀਂ, 2 ਦਿਨ ਛੱਡ ਕੇ ਜਾਂ ਇੱਕ ਦਿਨ ਛੱਡ ਕੇ।
ਠੀਕ ਆ ਜੀ।
ਹਾਂ, 2 ਦਿਨ ਛੱਡ ਕੇ ਜਾਂ ਇੱਕ ਦਿਨ ਛੱਡ ਕੇ, ਉਹਦੇ ਨਾਲ ਨਾਲ ਤਾਂ ਜਾਨਵਰ ਨੂੰ ਰੈਸਟ ਮਿਲ ਜਾਂਦੀ ਆ ਤੇ ਨਾਲੇ ਜਾਨਵਰ ਵਧੀਆ ਫਿਰ ਦੂਜੇ ਦਿਨ ਵਧੀਆ ਪਰਫਾਰਮ ਕਰਦਾ ਤੁਰਨ ਦੇ ਵਿੱਚ।
ਹਾਂਜੀ। ਅੱਛਾ, ਮੇਲਿਆਂ ਤੇ ਬਾਈ ਲੈ ਲੂ ਕੇ ਜਾਂਦੇ ਆ ਆਪਣਾ ਕਿ ਨਹੀਂ?
ਨਹੀਂ, ਮੇਲੇ ਤੇ ਨਹੀਂ ਲੈ ਕੇ ਜਾਂਦੇ ਆਪਾਂ।
ਹੈ ਕੋਈ ਇੱਛਾ ਮਨ ਦੇ ਵਿੱਚ ਵੀ ਗਾਂਹ ਵੀ ਮੇਲੇ ਵੀ ਲਾਈਏ?
ਨਹੀਂ, ਉਦਾਂ ਦੀ ਤਾਂ ਹਲੇ ਕੋਈ ਇੱਛਾ ਨਹੀਂ। ਜੇ ਕੋਈ ਜਾਨਵਰ ਕਈ ਵਾਰੀ ਉਦਾਂ ਦਾ ਮਿਲ ਜਾਂਦਾ ਆਪਾਂ ਨੂੰ ਤੁਰਨ ਵਾਲਾ, ਹਨਾ, ਫੇਰ ਹੋ ਸਕਦਾ, ਕਿਉਂਕਿ ਹੁਣ ਮੇਲੇ ਤਾਂ ਆਪਣੇ ਖਤਮ ਹੀ ਹੁੰਦੇ ਜਾਂਦੇ ਆ।
ਹਾਂਜੀ। ਹਾਂਜੀ।
ਆਹ ਘੋੜਿਆਂ ਦਾ ਮੇਲਾ ਸੀਗਾ, ਉਹ ਬੰਦ ਕਰਤਾ, ਲੱਗਣਾ ਨਹੀਂ ਕਿਤੇ।
ਹਾਂਜੀ, ਜਗਰਾਵਾਂ ਵਾਲਾ ਮੰਡੀ ਸੀ ਜਿਹੜੀ, ਉਹ ਪੂਰੀ ਪੂਰੀ ਮਸ਼ਹੂਰ ਆ, ਕਹਿੰਦੇ ਪੂਰੀ ਭਰਦੀ ਆ।
ਹਾਂ, ਜਗਰਾਵਾਂ ਦੀ ਮੰਡੀ ਆਪਣੀ ਪੂਰੀ ਮਸ਼ਹੂਰ ਹੁੰਦੀ ਸੀ, ਜਾਨਵਰ ਬਹੁਤ ਵਿਕਦੇ ਸੀ, ਨਵੇਂ ਲੋਕਾਂ ਨੂੰ ਬਹੁਤ ਸ਼ੌਂਕ ਪੈਂਦਾ ਸੀਗਾ ਦੇਖ ਕੇ ਜਾਨਵਰ ਲੈਣ ਦਾ।
ਹਾਂਜੀ।
ਇਹ ਹੁਣ ਗੌਰਮੈਂਟ ਨੇ ਬੰਦ ਹੀ ਕਰਤੀ।
ਹਾਂਜੀ, ਤੇ ਹੁਣ ਜਿਹੜਾ ਮੇਲਾ ਸੀ ਕਹਿੰਦੇ 14-15 ਦਾ ਸੀ, ਉਹ ਕਹਿੰਦੇ ਕੈਂਸਲ ਹੋ ਗਿਆ ਸ਼ਾਇਦ ਜਗਰਾਵਾਂ ਵਾਲਾ, ਹਨਾ?
ਹਾਂ, ਉਹ ਕੈਂਸਲ ਕਰਤਾ ਇਹਨਾਂ ਨੇ। ਵੀਰੇ ਪਤਾ ਕੀ ਗੱਲ ਆ, ਇਹ ਗੌਰਮੈਂਟ ਦੇ ਸਾਰੀਆਂ ਗੌਰਮੈਂਟ ਦੀਆਂ ਚਾਲਾਂ, ਪਰ ਪੰਜਾਬ ਨੂੰ ਫੇਲ ਕਰਨ ਦੀਆਂ ਚਾਲਾਂ, ਪੰਜਾਬ ਕਾਮਯਾਬ ਨਾ ਹੋ ਜਾਵੇ ਕਿਸੇ ਸਾਈਡ ਤੋਂ।
ਹਾਂਜੀ, ਇਹ ਤਾਂ ਹੈ।
ਹਰ ਇੱਕ ਚੀਜ਼ ਨੂੰ, ਪੰਜਾਬ ਨੂੰ, ਕੋਈ ਵੀ ਚੀਜ਼ ਲੈ ਲਓ ਤੁਸੀਂ, ਖੇਤੀ ਦਾ ਲੈ ਲਓ ਜਾਂ ਹੋਰ ਕੋਈ ਮਸਲੇ ਦਾ ਲੈ ਲਓ, ਇਹ ਪੰਜਾਬ ਨੂੰ ਪਿੱਛੇ ਨੂੰ ਖਿੱਚਣ ਦੀ ਕਰਦੇ ਆ ਤੇ ਪੰਜਾਬ ਫੇਲ ਹੋ ਜਾਵੇ ਕਿਸੇ ਨਾ ਕਿਸੇ ਤਰੀਕੇ 'ਚ ਵੀ ਵੱਡੇ ਕਾਰਪੋਰੇਟ।
ਹਾਂਜੀ, ਇਹ ਤਾਂ ਹੈ। ਜਾਣੀ ਕਿ ਲੋਕਾਂ ਦੇ ਸ਼ੌਂਕ ਮਾਰੀ ਜਾਂਦੇ ਨੇ।
ਹਾਂ, ਲੋਕਾਂ ਦੇ ਸ਼ੌਂਕ ਮਾਰੀ ਜਾਂਦੇ ਆ। ਹੁਣ ਕਬੱਡੀ ਦੇਖ ਲਓ ਤੁਸੀਂ, ਕਬੱਡੀ ਦੇ ਵਿੱਚ ਕੀ ਕੁਛ ਹੋ ਜਾਂਦਾ, ਗਾਇਕੀ ਦੇ ਵਿੱਚ ਕੀ ਕੁਛ ਹੋਈ ਜਾਂਦਾ।
ਹਾਂਜੀ, ਜਿੱਦਾਂ ਹੁਣ ਕਹਿ ਦਿੰਦੇ ਆ ਵੀ ਘੋੜੇ ਪੂਰੇ ਕਰੋੜ ਕਰੋੜ ਦੇ, 2-2 ਕਰੋੜ ਦੇ ਵਿਕਦੇ ਨੇ ਉਹ, ਪਰ ਉਹ ਅਸਲ 'ਚ ਪੰਜਾਬ ਦੇ ਵਿੱਚ ਨਹੀਂ, ਪੰਜਾਬ ਤੋਂ ਬਾਹਰ ਜਿਵੇਂ ਬੰਬੇ ਵਾਲੇ ਲੈ ਜਾਂਦੇ ਨੇ, ਫਿਰ ਬੰਬੇ ਵਾਲਾ ਫਿਰ ਇੱਧਰ ਇੰਡੀਆ, ਫਿਰ ਪੰਜਾਬ 'ਚ ਵਾਪਸ ਨਹੀਂ ਆਉਣ ਦਿੰਦੇ ਨਾ ਉਹ।
ਹਾਂ, ਬਾਹਰ ਜਾਂਦੇ ਆ ਰਿਲਾਇੰਸ ਨਾ, ਉਹ ਪਤਾ ਕੀ ਆ, ਉਹ ਰਿਲਾਇੰਸ ਵਾਲਿਆਂ ਨੂੰ ਦੇਈ ਜਾਂਦੇ ਨੇ, ਠੀਕ ਆ ਨਾ?
ਹਾਂਜੀ, ਜਿੱਦਾਂ ਐਕਟਰ ਹੋ ਗਏ, ਰਿਲਾਇੰਸ ਵਾਲੇ ਹੋ ਗਏ ਜਿਵੇਂ।
ਹਾਂ, ਕਾਰਪੋਰੇਟ ਘਰਾਣਿਆਂ ਦੇ ਜਿਹੜੇ ਤਕੜੇ ਬੰਦੇ ਆ, ਉਹਨਾਂ ਨੂੰ ਘੱਟ ਰੇਟ 'ਚ ਲੈ ਲੈ ਕੇ ਦੇਈ ਜਾਂਦੇ ਨੇ, ਕਿਉਂਕਿ ਜਦੋਂ ਪੰਜਾਬ ਕੋਲ ਸਾਰਿਆਂ ਨਾਲੋਂ ਜ਼ਿਆਦਾ ਬਰੀਡ ਪੰਜਾਬ ਕੋਲੇ ਆ, ਠੀਕ ਆ?
ਹਾਂਜੀ। ਹਾਂਜੀ। ਹਾਂਜੀ।
ਮਾਰਵਾੜੀ ਬਰੀਡ ਹੋਊਗੀ, ਨੁਕਰਾ ਬਰੀਡ ਹੋਊਗੀ, ਸਾਰਿਆਂ ਨਾਲੋਂ ਜ਼ਿਆਦਾ ਬਰੀਡ ਪੰਜਾਬ ਦੇ ਵਿੱਚ ਆ ਤੇ ਹੈ ਵੀ ਸਾਰਿਆਂ ਨਾਲੋਂ ਤਕੜੇ ਜ਼ਿਆਦਾ ਘੋੜੇ ਪੰਜਾਬ ਦੇ ਵਿੱਚ ਹੀ ਆ
ਹਾਂਜੀ। ਹਾਂਜੀ। ਤੇ ਤੁਸੀਂ ਫਿਰ ਹਰਿਆਣੇ, ਰਾਜਸਥਾਨ ਵੀ ਤੁਸੀਂ ਗੇੜਾ ਗੂੜਾ ਕੱਢ ਕੇ ਆਉਂਦੇ ਹੋ, ਦੇਖਣ ਜਾਂਦੇ ਹੋ ਘੋੜੇ ਕੂੜੇ ਜਾਂ ਕਿ ਨਹੀਂ ਮਾੜਾ ਮੋਟਾ?
ਆਮ ਲੋਕਾਂ ਦੇ। ਨਹੀਂ, ਹਜੇ ਤਾਈਂ ਤਾਂ ਵੀਰੇ ਮੈਂ ਕਹਾਂ ਮੈਂ ਗਿਆ ਨਹੀਂ ਨਾ ਓਏ, ਤੇ ਜਾਣ ਦਾ ਵਿਚਾਰ ਹੈਗਾ ਜ਼ਰੂਰ ਵੀ ਜੇ ਲੱਗਣਗੀਆਂ ਮੰਡੀਆਂ, ਜਿਹੜੇ ਹਿਸਾਬ ਨਾਲ ਬੰਦ ਕਰੀ ਜਾਂਦਾ, ਮੈਨੂੰ ਲੱਗਦਾ ਇਹਨਾਂ ਨੇ ਕੰਮ ਖਤਮ ਕਰ ਦੇਣਾ ਵਾ, ਜਿਹੜੇ ਹਿਸਾਬ ਨਾਲ ਇਹਨਾਂ ਦਾ, ਹਾਂ, ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਆ,
ਉਹਨੇ ਬੰਦ ਹੀ ਕਰ ਦੇਣੇ, ਸ਼ੌਂਕ ਜਮੇ ਮਾਰ ਦੇਣੇ ਲੋਕਾਂ ਦੇ, ਇਹਨਾਂ ਨੇ ਸ਼ੌਂਕ ਜਮੇ ਮਾਰਨ ਨੂੰ ਫਿਰਦੇ ਨੇ।
ਜਮਾਂ ਖਤਮ ਕਰਨ ਨੂੰ ਫਿਰਦੇ ਨੇ। ਲੋਕ ਕਹਿੰਦੇ ਸੀ ਨਵੀਂ ਪਾਰਟੀ ਆਊ, ਕੋਈ ਬਦਲਾਅ ਆਊਗਾ, ਪਰ ਮੈਨੂੰ ਲੱਗਦਾ ਨਹੀਂ ਬਦਲਾਅ ਦੇ ਬਦਲਾਅ ਦੇ ਤੌਰ ਤੇ ਮੈਨੂੰ ਤਾਂ ਲੱਗਦਾ ਵੀ ਕੰਮ ਖਤਮ ਹੀ ਹੁੰਦਾ ਜੀ।
ਹਾਂਜੀ, ਪਰ ਲੱਗਦਾ ਨਹੀਂ ਹੈਗਾ ਕੋਈ ਆਇਆ ਨਹੀਂ ਹਨਾ, ਸ਼ੌਂਕ ਮਾਰ। ਜਿਹੜਾ ਤੁਹਾਡਾ ਵੱਡਾ ਭਰਾ ਵਾ ਜੀ, ਉਹਦਾ ਕੀ ਨਾਮ ਆ ਜੀ?
ਹਾਂਜੀ, ਉਹਦਾ ਨਾਮ ਹੀ ਮਨਜਿੰਦਰ ਸਿੰਘ ਆ ਜੀ।
ਮਨਜਿੰਦਰ ਸਿੰਘ। ਛੋਟਾ ਨਾਮ ਉਹਦਾ ਪਿੰਡ ਦੇ ਨਾਮ ਜੋ ਜਾਣਦੇ ਆ ਪਿੰਡ ਵਿੱਚ ਤਾਂ?
ਹਾਂ, ਮੱਖਣ ਸਿੰਘ ਕਹਿੰਦੇ ਨੇ, ਮੱਖਣ।
ਅੱਛਾ ਜੀ, ਤੇ ਉਹ ਆ ਜਾਂਦੇ ਕੋਲੇ ਕੋਲੀ ਤੇ ਕਿ ਨਹੀਂ ਆਉਂਦੇ, ਬੈਠ ਜਾਂਦੇ ਉੱਤੇ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਬਹੁਤ ਸ਼ੌਂਕ ਆ ਜੀ ਉਹਨਾਂ ਨੂੰ ਵੀ, ਸਾਡੇ ਸਾਰੇ ਪਰਿਵਾਰ ਨੂੰ, ਡੈਡੀ ਨੂੰ ਬਹੁਤ ਸ਼ੌਂਕ ਆ।
ਅੱਛਾ ਜੀ, ਉਹ ਬਹਿ ਜਾਂਦੇ ਉੱਤੇ?
ਤੇ ਨਹੀਂ, ਉਹ ਬਹਿੰਦਾ ਨਹੀਂ, ਉਹ ਥੋੜ੍ਹਾ ਜਿਹਾ ਡਰਦਾ, ਉਹ ਬਹਿੰਦਾ ਸੀਗਾ, ਪਰ ਉਹ ਹਾਂ ਖੋਲ ਖੂਲ ਕੇ ਲੈ ਜਾਂਦਾ, ਖੋਲ ਕੇ ਬਾਹਰ ਕੱਢ ਦਿੰਦਾ।
ਅੱਛਾ ਜੀ, ਜੱਕਦੇ ਨੇ। ਅੱਛਾ, ਉੱਦਾਂ ਗੇੜਾ ਗੂੜਾ ਦੇ ਲੈਂਦੇ ਨੇ।
ਹਾਂ, ਪੱਠੇ ਪੁੱਠੇ ਪਾ ਦਿੰਦਾ, ਐਂ ਨੀ ਵੀ ਦਾਣਾ ਦੂਣਾ ਪਾ ਦਿੰਦਾ, ਤੇ ਵਧੀਆ ਖੋਲ ਲੈਂਦੇ ਆ, ਪਰ ਉਹ ਉੱਤੇ ਚੜ੍ਹਨ ਦਾ ਥੋੜ੍ਹਾ ਜਿਹਾ ਡਰਦਾ।
ਹਾਂਜੀ। ਹਾਂਜੀ। ਹਾਂਜੀ।
ਹਾਂ, ਉਹਨੂੰ ਥੋੜ੍ਹਾ ਜਿਹਾ ਇੱਧਰ ਨੂੰ ਵੀ ਹੈਗਾ ਵਾ। ਆਹ ਘੋੜੀ ਦਾ ਜ਼ੋਰ ਉਹਨੇ ਪਾਇਆ ਸੀ ਜਦੋਂ ਆਪਾਂ ਲੈ ਲਈਏ।
ਹਾਂਜੀ। ਉਹ ਬਾਈ ਜੀ ਕੈਮਰੇ ਦੇ ਵਿੱਚ ਆ ਨਿਸ਼ਾਨ ਆ ਰਿਹਾ ਆਹ, ਇਹ ਕਿੱਦਾਂ ਪੈ ਗਿਆ ਇਹ?
ਇਹ ਵੀਰੇ ਜਦੋਂ ਆਪਾਂ ਗੱਦੀ ਪਾਉਂਦੇ ਆ, ਫਰਾਕੀ ਕੱਸਦੇ ਆ ਨਾ, ਇਹ ਫਰਾਕੀ ਦਾ ਨਿਸ਼ਾਨ ਹੈਗਾ, ਫਰਾਕੀ ਥੋੜ੍ਹੀ ਚੌੜੀ ਆ, ਉਹਦਾ ਨਿਸ਼ਾਨ ਆ ਫਰਾਕੀ ਦਾ।
ਹਾਂਜੀ। ਹਾਂ। ਹਾਂਜੀ। ਅੱਛਾ ਜੀ।
ਕਈ ਵਾਰੀ ਜ਼ਿਆਦਾ ਟਾਈਟ ਹੋ ਜਾਂਦੀ ਆ, ਉਹਦੇ ਨਾਲ ਫਿਰ ਨਿਸ਼ਾਨ ਪਿਆ ਹੋਇਆ ਇਹਦੇ 'ਤੇ।
ਹਾਂਜੀ। ਹਾਂਜੀ। ਇਹਦਾ ਨਾਮ ਵੀਰੇ ਕਾਲੀ, ਆਪਣਾ ਕਾਲੀ।
ਹਾਂ, ਇਹਦਾ ਨਾਮ ਕਾਲੀ ਆ, ਦੂਜੀ ਦਾ ਨਾਂ ਸੁੰਦਰੀ ਆ।
ਜੋ ਦੂਸਰੀ ਆਪਣੀ ਸੁੰਦਰੀ। ਸੁੰਦਰੀ ਦੀ ਵੀਡੀਓ ਤਾਂ ਮੈਂ ਦੇਖੀ ਸੀ, ਮੈਂ ਅੱਗੇ ਵੀ ਆਪਾਂ ਗੱਲ ਕੀਤੀ ਆ।
ਹਾਂ
ਤੁਹਾਡਾ ਆਪਦਾ ਚੈਨਲ ਆ ਤੁਹਾਡਾ ਇੱਕ YouTube ਤੇ, ਹਰਸੀਰਤ ਟੀਵੀ, ਤੁਸੀਂ ਉਹਨੂੰ ਵੀ ਬਾਈ ਜੀ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਉਹਦੀ ਤੁਸੀਂ ਵੀਡੀਓ ਦੇਖ ਸਕਦੇ ਹੋ।
ਹਾਂਜੀ ਹਾਂਜੀ, ਹਰਸੀਰਤ ਟੀਵੀ।
JS Singh Sidhu channel ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਤੇ ਹੋਰ ਵੀਡੀਓ ਦੇਖਣ ਲਈ ਅੱਗੇ ਵੀ ਫਾਰਵਰਡ ਕਰੋ, ਸ਼ੇਅਰ ਕਰੋ, ਲਾਈਕ ਕਰੋ।
ਬਾਈ ਰੋਜ਼ ਹੀ ਕਹਿ ਦਿੰਦਾ ਸੀ ਬਾਈ ਮੈਂ ਅੱਜ ਬਾਹਰ ਆ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਵੀਰੇ,
ਬਾਈ ਦਾ ਸ਼ਡਿਊਲ ਅਸਲ 'ਚ ਨਾ ਬਾਈ ਖੇਤੀ ਦਾ ਕੰਮ ਜ਼ਿਆਦਾ ਬਾਈ ਦੇ ਨਾਲ ਨਾਲ ਇਹਨਾਂ ਦਾ ਕੰਮ ਵਿਚਾਰੇ ਦਾ ਲੋਟ ਨਹੀਂ ਆਉਂਦਾ। ਟਾਈਮ ਸਾਨੂੰ ਬਾਈ ਨੇ ਬਹੁਤ ਔਖਾ ਦਿੱਤਾ ਸੀ, ਇਸ ਕਰਕੇ ਅਸੀਂ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ। ਤੁਸੀਂ ਹਨਾ ਗਰਮੀ ਦੇ ਵਿੱਚ ਆਉਂਦੇ ਹੋ, ਵੀਡੀਓ ਬਣਾਉਂਦੇ ਹੋ, ਬਹੁਤ ਜ਼ਿਆਦਾ ਸਮਾਂ ਲੱਗਦਾ ਵੀਡੀਓ ਤਿਆਰ ਕਰਨ ਵਾਸਤੇ, ਬਹੁਤ ਟਾਈਮ ਲੱਗਦਾ, ਮੈਨੂੰ ਪਤਾ ਬਹੁਤ ਔਖਾ ਹੋ ਜਾਂਦਾ ਗਰਮੀ ਦੇ ਵਿੱਚ।
ਹਾਂਜੀ ਹਾਂ, ਹਾਂਜੀ
ਹਰ ਇੱਕ ਦੀ ਹੈਲਪ ਕਰਿਆ ਕਰੋ, ਜਿਹੜਾ ਕੋਈ ਇਦਾਂ ਦਾ ਕੰਮ ਕਰਦਾ ਹਨਾ ਵੀ ਉਹਦੀ ਹੈਲਪ ਕਰਿਆ ਕਰੋ, ਵੱਧ ਤੋਂ ਵੱਧ ਵੀ ਬੰਦਾ ਕਾਮਯਾਬ ਹੋ ਸਕੇ।
ਹਾਂਜੀ।
ਸਾਰਿਆਂ ਭਰਾਵਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਕੋਈ ਹੋਰ
ਜੀ ਤੁਸੀਂ ਇਹ ਦੱਸੋ ਵੀ ਤੁਸੀਂ ਪੈਰਾਂ ਨੂੰ ਬੰਨ੍ਹ ਕੇ ਕਾਹਤੋਂ ਰੱਖਦੇ ਹੋ ਤੁਸੀਂ ਘੋੜੀ ਨੂੰ ਜੀ?
ਇਹ ਵੀਰੇ ਘੋੜੇ ਦੇ ਪਿਛਾੜੀ ਲਾਉਣੀ ਲਾਜ਼ਮੀ ਆ,
ਠੀਕ ਆ ਜੀ।
ਕਿਉਂਕਿ ਕਈ ਵਾਰੀ ਪਤਾ ਨਹੀਂ ਹੁੰਦਾ ਜਾਨਵਰ ਲੱਗ ਰਿਹਾ ਹੈ, ਲੱਗ ਰਿਹਾ ਹੈਗਾ ਵੀ ਲੱਤ ਲੁੱਤ ਮਾਰ ਜਾਂਦਾ, ਪਤਾ ਨਹੀਂ ਹੁੰਦਾ ਜਾਨਵਰ ਦਾ।
ਹਾਂਜੀ
ਫਾਇਦਾ ਜਾਨਵਰ ਪਿਆ ਉਹਦਾ ਹੈ, ਫਿਰ ਵੀ ਪਤਾ ਨਹੀਂ ਹੁੰਦਾ ਹਨਾ, ਆਪਦੀ ਸੇਫਟੀ ਜ਼ਰੂਰੀ ਆ।
ਹਾਂਜੀ
ਬਾਕੀ ਸਿਆਣੇ ਕਹਿੰਦੇ ਆ ਬੰਦੇ ਦੀ ਗਾੜੀ ਤੇ ਘੋੜੇ ਦੀ ਪਛਾੜੀ ਲਾਉਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ
ਘੋੜੀ ਆਪਾਂ ਇੱਕ ਲਿਆਂਦੀ ਸੀਗੀ, ਉਹਦੇ ਨਾਲ ਉਹ ਬੰਦੇ ਨੇ ਘੋੜੀ ਨਾਲ ਚੜਾ ਲੈਂਦੀ ਗਾਂਹ ਜਾਣੀ ਸੀ ਘੋੜੀ ਲੁਧਿਆਣੇ, ਤੇ ਉਹ ਮੈਂ ਡੈਡੀ ਨੂੰ ਘੋੜੀ ਇਦਾਂ ਫੜਾਤੀ ਆਏ।
ਹਾਂਜੀ। ਅੱਛਾ ਜੀ,
ਉਹ ਡੈਡੀ ਨੇ ਚੱਲ ਆਪਣੀ ਜਿਹੜੀ ਬਸ਼ੀਰੀ ਲਈ ਸੀ ਉਹ ਫੜ ਕੇ ਐਂ ਗਾਂਹ ਹੋਣ ਲੱਗੇ, ਉਹ ਘੋੜੀ ਨਾਲ ਦੀ ਲੰਘਣ ਲੱਗੀ। ਉਹ ਆਪਦੇ ਘੋੜੀ ਨੇ ਲੱਤਾਂ ਤਾਂ ਘੋੜੀ ਦੇ ਹੀ ਮਾਰੀਆਂ ਸੀ, ਡੈਡੀ ਸੀ ਮੂਹਰੇ, ਡੈਡੀ ਦੇ ਇੱਥੇ ਪੇਟ 'ਤੇ ਵੱਜੀ ਸੀ।
ਅੱਛਾ ਜੀ, ਅੱਛਾ ਜੀ,
ਤੇ ਫਿਰ ਉਹ ਲੁਧਿਆਣੇ ਜਾ ਕੇ ਆਪਾਂ DMC ਤੋਂ ਆਪਰੇਸ਼ਨ ਕਰਾਇਆ ਸੀਗਾ।
ਅੱਛਾ, ਇੰਨੀ ਜ਼ਿਆਦਾ ਹੋ ਗਈ ਸੀ।
ਹਾਂ, ਇੰਨੀ ਜ਼ਿਆਦਾ ਹੋ ਗਈ ਸੀ, ਉਹ ਤੋਂ 1.5 ਲੱਖ ਰੁਪਈਆ ਲੱਗ ਗਿਆ ਸੀ ਆਪਣਾ।
ਬੱਲੇ ਬੱਲੇ ਬੱਲੇ। ਤੇ ਬਾਈ ਜਾਣੇ ਦੱਸੋ ਵੀ ਇਹ ਘੋੜੀ ਦਾ ਵੀ ਨਾਮ ਕੀ ਹੈ ਜੀ ਆਪਣੇ ਦਾ?
ਤਾਂ ਹੀ ਫਿਰ ਆਪਾਂ ਹੁਣ ਥੋੜਾ ਵੀ ਘੱਟ ਕਰੀਦਾ ਵਸਾਹ, ਵੀ ਪਤਾ ਨਹੀਂ ਹੁੰਦਾ ਜਾਨਵਰ ਦਾ।
ਹਾਂਜੀ
ਮੈਂ ਹੈ ਤਾਂ ਜਾਨਵਰ ਚਾਹੁੰਦਾ, ਪਰ ਫਿਰ ਵੀ ਕਈ ਵਾਰ ਪਤਾ ਨਹੀਂ ਹੁੰਦਾ, ਜਾਨਵਰ ਡਰਿਆ ਹੋਇਆ ਮਾਰ ਕੇ ਜਾਨਵਰ ਡਰ ਜਾਂਦਾ।
ਹਾਂਜੀ।
ਤੇ ਇਹ ਤਾਂ ਸੇਫਟੀ ਇੱਕ ਇਹੀ ਆ ਵੀ ਇਹਨੂੰ ਤਾਂ ਲੱਤਾਂ ਹੀ ਮਾਰਦੀਆਂ।
ਇਹ ਤਾਂ ਛੜ ਮਾਰੂਗੀ ਮਾਰੂਗੀ ਜੀ ਫਿਰ ਤਾਂ।
ਹਾਂ
ਘਾਬਰ ਵੀ ਜਾਂਦਾ ਜੀ ਜਾਨਵਰ ਕਈ ਵਾਰ, ਨਹੀਂ ਪਤਾ ਲੱਗਦਾ।
ਹਾਂ, ਕਈ ਵਾਰੀ ਡਰ ਜਾਂਦਾ ਜਾਨਵਰ। ਬਾਕੀ ਘੋੜਿਆਂ ਨੂੰ ਆਣੀ ਹੁੰਦੀ ਆ ਵੀ ਜੇ ਇੱਕ ਦੂਜੇ ਦੇ ਨੇੜੇ ਹੁੰਦੀਆਂ ਤਾਂ ਫਿਰ ਇਹਨਾਂ ਨੇ ਛੱਡਣੀਆਂ ਹੀ ਹੁੰਦੀਆਂ। ਹਾਂ, ਇਹ
ਇਹ ਜਿੱਦਾਂ ਮੇਰੇ ਕੋਲ ਨੂੰ ਆ ਰਹੀ ਹੈ, ਮੇਰੇ ਵੀ ਮਾਰ ਮਾਰ ਸਕਦੀ ਆ ਹੁਣ ਕਿ ਨਹੀਂ ਮਾਰ ਸਕਦੀ ਇਦਾਂ?
ਇਹਨੂੰ ਉਪਰਾ ਕਰਕੇ ਕਰ ਸਕਦੀ ਆ, ਮਾੜਾ ਜਿਹਾ ਥੋੜਾ ਦੂਰ ਰਹੀ।
ਤਾਂ ਨਾਂ ਕੀ ਹੈ ਬਾਈ ਜੀ ਇਹਦਾ?
ਇਹਦਾ ਨਾਂ ਸੁੰਦਰੀ ਆ।
ਸੁੰਦਰੀ।
ਹਾਂ,
ਇਹ ਕਿਹਦੀ ਬਰੀਡ ਦੀ ਹੈ ਜੀ?
ਇਹ ਵੀ ਆਪਣੀ ਅਲੀਖਾਨ ਲੈਣ ਦੀ ਹੋਈ ਆ। ਇਹ ਹੈਗੀ ਆਪਣੇ ਦੀ ਦੇਸ਼ਾਨ ਘੋੜੇ ਦੀ ਬੱਚੀ ਆ।
ਅੱਛਾ ਜੀ,
ਹਾਂ, ਉਹ ਇਸ ਟਾਈਮ ਨਾ ਹੁਣ ਹੈਗਾ BS stud farm ਆ, ਮੇਰੇ ਖਿਆਲ ਖਾਨ ਪੂਨੇ ਆ ਉਹ, ਇੱਧਰ ਹਨ ਮਹਾਰਾਸ਼ਟਰ ਦੇ ਵਿੱਚ ਆ।
ਅੱਛਾ ਜੀ, ਮਹਾਰਾਸ਼ਟਰ ਵਾਲੀ ਸਾਈਡ ਹੀ ਆ।
ਹਾਂ, ਉਹ ਗਿਆ ਇੱਥੋਂ ਆਪਣੇ ਹੈਪੀ ਬਰਸਾਲਾਂ ਵਾਲੇ ਕੋਲੋਂ ਗਿਆ ਘੋੜਾ।
ਅੱਛਾ ਜੀ,
ਹਾਂ, ਉਸ ਟਾਈਮ 'ਚ ਉਹ ਘੋੜਾ 24 ਤੋਂ 25 ਲੱਖ ਦਾ ਵਿਕਿਆ ਸੀਗਾ।
ਅੱਛਾ ਜੀ।
ਹਾਂ, ਇਹਦਾ ਪਿਓ ਜਿਹੜਾ, ਇਹਦਾ ਮਾਰਕਾ ਬਿਲਕੁਲ ਆਪਦੇ ਪਿਓ ਵਾਲਾ, ਮੱਥੇ ਪਟਾ, ਦੋ ਪੈਰ ਪਿਛਲੇ ਚਿੱਟੇ ਆ, ਇਦਾਂ ਹੀ ਮਾਰਕਾ ਇਹਦੇ ਪਿਓ ਦਾ।
ਹਾਂਜੀ ਹਾਂਜੀ। ਤੁਸੀਂ ਦੇਖ ਸਕਦੇ ਹੋ ਜੀ। ਤੁਸੀਂ ਇਹਨੂੰ ਵੀ ਫਿਰ ਬਾਈ ਕਾਲੀ ਵਾਲਾ ਸਾਰਾ ਖਾਣਾ ਖਾਣਾ ਦਾਣਾ ਪਾਉਂਦੇ ਜਿਹੜਾ ਕਾਲੀ ਨੂੰ ਪਾਉਂਦੇ ਹੋ?
ਹਾਂ, ਖਾਣਾ ਦਾਣਾ ਦੋਨਾਂ ਨੂੰ ਇੱਕੋ ਹੀ ਆ ਸਾਰਾ। ਇਹ ਵੀ ਆਪਣੀ ਗੱਭਣ ਕਰਾਈ ਹੋਈ, ਇਹਨੂੰ ਹੋ ਗਏ ਅੱਜ 52 53 ਦਿਨ ਹੋ ਗਏ।
ਇਹ ਕਿੰਨੇ ਟਾਈਮ ਦੀ ਹੋ ਗਈ ਜੀ? ਕਿੰਨੀ ਉਮਰ ਹੈ ਜੀ ਇਹਦੀ?
ਹਾਂ, ਇਹ ਹੈ ਹੋ ਗਈ ਆਪਣੀ ਦੋ ਦੰਦ ਹੋ ਗਈ ਇਹ।
ਦੋ ਦੰਦ ਹੋ ਗਈ, ਠੀਕ ਹੈ ਜੀ।
ਹਾਂ, ਦੋ ਦੰਦ ਹੋ ਗਈ ਹੁਣ, 2.5 ਸਾਲਾਂ ਦੇ ਨੇ ਨਾਪ ਤੇ।
ਇਹਨੂੰ ਵੀ ਫਿਰ ਤੁਸੀਂ 5-7 ਦਿਨਾਂ ਬਾਅਦ ਹੀ ਨਵਾਉਂਦੇ ਹੋ?
ਹਾਂ, ਇਕੱਠੀਆਂ ਦੋਨਾਂ ਨੂੰ ਇੱਕੇ ਦਿਨ ਹੀ ਤੇ ਦੋਨਾਂ ਨੂੰ ਨਵਾ ਲਈਦਾ।
ਠੀਕ ਹੈ ਜੀ।
ਹਾਂ।
ਫਿਰ ਇਹਨੂੰ ਤੁਸੀਂ ਮੇਲਿਆਂ 'ਚ ਲੈ ਲੂ ਕੇ ਗਏ ਹੋ ਕਿ ਨਹੀਂ? ਕਿ ਕੱਲਾ ਇਹਨੂੰ ਤੁਸੀਂ ਮੇਲਿਆਂ 'ਚ ਲੈ ਕੇ ਗਏ ਹੋ ਕਿ ਨਹੀਂ ਲੈ ਕੇ ਗਏ?
ਹੈਂ? ਨਹੀਂ ਨਹੀਂ ਨਹੀਂ, ਇਹ ਤਾਂ ਇੱਕ ਦੋ ਵਾਰੀ ਰਾਈਡਿੰਗ ਕੀਤੀ ਆ ਹਲੇ।
ਠੀਕ ਆ ਜੀ।
ਹਲੇ ਮੁੰਡਿਆਂ ਨੂੰ ਭਜਾਉਣੀ ਆ, ਛੋਟੀ ਕਰਕੇ ਚੜੇ ਨਹੀਂ ਗਏ।
ਹਾਂਜੀ
ਬਈ ਸਿਆਣੇ ਜਿਵੇਂ ਕਹਿੰਦੇ ਹੁੰਦੇ ਆ ਵੀ ਹਾਈਟ ਰੁਕ ਜਾਂਦੀ ਆ ਨਿੱਕੇ ਬੱਚੇ ਦੀ, ਪਰ ਤਾਂ ਕਰਕੇ ਹਲੇ ਚੜੇ ਨਹੀਂ ਇਹਦੇ ਤੇ।
ਹਾਂਜੀ। ਇਹ ਕਿੰਨੀ ਹੁਣ ਇਸ ਟਾਈਮ ਕਿੰਨੀ ਆ ਇਹ ਅੰਦਾਜ਼ਾ?
ਇਹ ਵੀਰੇ ਹੁਣ ਇਸ ਟਾਈਮ 61 ਦੇ ਨੇੜੇ ਆ। ਹਲੇ 61 ਹੋਊ ਜਾਂ 61 ਤੋਂ ਵੀ ਮਿਣੀ ਨਹੀਂ, ਵੈਸੇ ਕਹਿੰਦੇ ਵੀ 61 ਆ, ਜਿਹਨੇ ਆਪਦੇ ਕੱਦ ਦੇ ਅੰਦਾਜ਼ੇ ਦੇ ਹਿਸਾਬ ਨਾਲ ਲਾ ਲਈਦਾ ਵਾ।
ਤੇ ਕਿੰਨੀ? ਹਾਂਜੀ। ਅੱਛਾ ਜੀ।
ਮਿਲਾਂਗੇ ਕਿਸੇ ਦਿਨ ਆਪਾਂ ਫੱਟੀ ਤੇ, ਫੱਟੀ ਵਾਲਾ ਲਿਆ ਕੇ ਨਾ, ਜੇ ਆਪਣਾ ਸਕੇਲ ਮਿਲ ਗਿਆ ਫਿਰ ਲਿਆ ਕੇ ਮਿਣਾਂਗੇ ਆਪਾਂ, ਛੱਕ ਕੱਢਾਂਗੇ ਵੀ ਕਿੰਨੀ ਹੋਊਗੀ।
ਹਾਂਜੀ, ਠੀਕ ਆ ਜੀ। ਠੀਕ ਆ ਜੀ। ਅੰਦਾਜ਼ਾ ਕਿੰਨੀ ਹੋਣ ਦੇ ਚਾਂਸ ਆ ਜੀ ਇਹਦੇ?
ਅੰਦਾਜ਼ਾ ਹੁਣ ਮੇਰੇ ਹਿਸਾਬ ਨਾਲ ਯਾਰ ਵੀ ਹੋਣੀ ਚਾਹੀਦੀ ਆ ਇਹ ਵੀ, ਆ ਦੇਖ ਲਓ ਹੁਣ ਮੇਰੇ ਹਿਸਾਬ ਨਾਲ 61 ਫੁੱਟ ਤਾਂ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ, ਮੇਰੇ ਕੱਦ ਦੇ ਹਿਸਾਬ ਨਾਲ ਇਹ 61 ਫੁੱਟ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ। ਪੂਰਾ ਹੀ ਆਗਾ ਹੋਊਗਾ, 61 61 62 ਹੀ ਹੋਣਾ ਜੀ ਇਹ।
ਹਾਂ,
ਹੋ ਜੂ ਫਿਰ ਤਾਂ 65 66 ਦੇ ਆਟੇ ਪੜੇ ਜੀ।
ਨਹੀਂ, 62 ਤੋਂ 62 63 ਤੱਕ, ਹਾਂ, 62 63 ਤੇ ਰੋਡ ਕਰੋ।
63 63 63 ਤੱਕ। ਇਹਦਾ ਪਿਓ ਦਾ ਕੱਦ ਕਿੰਨਾ ਸੀ ਜੀ ਇਹਦਾ ਅੰਦਾਜ਼ਾ?
ਪਿਓ ਦਾ ਇਹਦਾ 65 ਆ।
65 ਆ ਜੀ।
ਹਾਂ, ਪਿਓ ਦਾ।
ਫੇਰ ਤਾਂ ਹੋ ਜੂ ਬੱਲੇ ਬੱਲੇ ਜੀ, ਫਿਰ ਤਾਂ ਬਰਾਬਰ ਜਾਊ ਕੰਮ। ਕੰਮ ਹੀ ਰਹਿੰਦਾ ਨਾ, ਫਿਰ ਤਾਂ ਜਾਊ 65 66 ਨੂੰ, ਫਿਰ ਤਾਂ ਬਾਈ ਜਾਊ।
ਹਾਂਜੀ, ਹੁਣ ਦੇਖੋ ਬਾਕੀ ਵੀ ਕਿੰਨਾ ਕਰਦੀ ਆ। ਹਲੇ 5 ਸਾਲ ਤਾਈਂ ਜਾਨਵਰ ਵੱਧਦਾ, 5 ਸਾਲ ਹਾਈਟ ਕਰਦਾ ਇਹ।
ਅੱਛਾ ਜੀ।
ਹਾਂ, 5 ਸਾਲ ਤੱਕ ਪੂਰੀ ਹਾਈਟ ਕਰਦਾ ਜਾਨਵਰ, ਉਸ ਤੋਂ ਬਾਅਦ ਰੁਕ ਜਾਂਦਾ ਲਾਂਦੇ।
ਜਿੱਦਾਂ ਤੁਸੀਂ ਦੱਸਿਆ ਸੀ ਬਾਈ ਜੀ ਵੀ ਕਾਲੀ ਕੋਲ ਤਾਂ ਵੀ ਬੱਚੇ ਆ ਜਾਂਦੇ ਨੇ, ਇਹਦੇ ਕੋਲ ਵੀ ਬੱਚੇ ਆ ਕੇ ਇਹਨਾਂ ਵੀ ਖੋਲ ਖੂਲ ਲੈਂਦੇ ਆ ਕਿ ਨਹੀਂ ਖੋਲ ਲੈਂਦੇ ਇਹਨੂੰ?
ਇਹ ਥੋੜੀ ਜਿਹੀ ਗਰਮ ਆ।
ਅੱਛਾ, ਇਹ ਗਰਮ ਸੁਭਾਅ ਦੀ ਆ।
ਹਾਂ, ਇਹ ਗਰਮ ਸੁਭਾਅ ਦੀ ਥੋੜੀ ਜਿਹੀ ਭਾਈ ਆ, ਕਿਉਂਕਿ ਹਲੇ ਛੋਟੀ ਆ ਨਾ, ਬਛੇਰੀ ਆ, ਇਹ ਭੱਜਣ ਦੀ ਕਰਦੀ ਆ, ਜਵਾਕਾਂ ਨੂੰ ਨਹੀਂ ਇਹਨੂੰ ਫੜਾਉਂਦੇ।
ਹਾਂਜੀ।
ਇਹ ਤਾਂ ਆਪਦੇ ਤੋਂ ਮਸਾਂ ਸੰਭਲ ਹੁੰਦੀ ਆ, ਇੰਨਾ ਧੱਕਾ ਕਰਦੀ ਆ।
ਅੱਛਾ ਜੀ। ਅੱਛਾ ਜੀ।
ਹਾਂ, ਜਦੋਂ ਬਾਹਰ ਨੂੰ ਲੈ ਕੇ ਜਾਂਦੇ ਆ ਇਹਦਾ ਕੰਮ ਇਹ ਤਾਂ ਘੋੜਿਆਂ ਵਾਲਾ ਹਾਲ ਲੱਗਦਾ ਤਾਂ ਜਿਵੇਂ ਘੋੜਾ ਨਹੀਂ ਲੋਟ ਆਉਂਦਾ ਉਵੇਂ ਇਹ ਆ, ਬਿਲਕੁਲ ਘੋੜੇ ਵਾਲੀ ਸਿਚੁਏਸ਼ਨ ਆ ਇਹਦੀ।
ਨਹੀਂ, ਫੇਰ ਤਾਂ ਜੀ ਬੱਚਿਆਂ ਨੂੰ ਦੂਰ ਹੀ ਰੱਖਣਾ ਚਾਹੀਦਾ। ਹਾਂਜੀ
ਕਿਸੇ ਦਿਨ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ, ਕੋਈ ਨਾ, ਦੇਖ ਲਓ ਤੁਸੀਂ।
ਹਾਂਜੀ। ਕਿਸੇ ਦਿਨ ਬਣਾਵਾਂਗੇ ਗੇੜਾ ਆਪਾਂ, ਖੇਤ ਖੂਤ ਕਦੋਂ ਗਏ ਨਾ, ਖੇਤ ਵੱਲ ਨੂੰ ਗੇੜਾ ਗੂੜਾ, ਉਹਦੀ ਵੀ ਵੀਡੀਓ ਆਪਾਂ ਬਣਾਵਾਂਗੇ, ਇਹ ਵੀ ਆਪਾਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਾਂਗੇ।
ਅਗਲਾ ਕਹੂਗਾ ਤਾਂ ਝੂਠ ਬੋਲੀ ਜਾਂਦੇ ਆ। ਹਾਂਜੀ, ਇਹ ਵੀ ਅਗਲਾ ਕਹਿੰਦਾ ਵੀ ਝੂਠ ਮਾਰੀ ਜਾਂਦੇ ਆ, ਫਿਰ ਆਪਾਂ ਕਹਿੰਦੇ ਖੋਲ ਕੇ ਦਿਖਾਵਾਂਗੇ ਫਿਰ।
ਹਾਂਜੀ। ਨਹੀਂ ਨਹੀਂ, ਆਪਾਂ ਇਹ ਵੀ ਆਪਾਂ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ ਵੀਡੀਓ, ਆਪਾਂ ਜਿਹੜੀ ਵੀ ਬਣਾ ਕੇ ਦਿਖਾਵਾਂਗੇ, ਤੋਰੇ ਦੀ ਵੀਡੀਓ ਦਿਖਾਵਾਂਗੇ ਜ਼ਰੂਰ, ਜਦੋਂ ਆਪਾਂ ਵਿਹਲੇ ਫ੍ਰੀ ਹੋਏ ਨਾ ਦਸਾਂ ਦਿਨਾਂ ਨੂੰ, ਹਫ਼ਤੇ ਨੂੰ, ਇਹ ਜ਼ਰੂਰ ਦਿਖਾਵਾਂਗੇ।
ਹਾਂ, ਜਿੰਨੀ ਆਪਾਂ ਗੱਲ ਕਵਾਂਗੇ ਬਿਲਕੁਲ ਸੱਚ ਹੋਊਗੀ, ਅਗਲਾ ਭਾਵੇਂ ਆ ਕੇ ਦੇਖ ਸਕਦਾ।
ਇਹਦਾ ਵੀ ਤੁਹਾਡਾ ਵਿਚਾਰ ਹੈ ਵੀ ਗਾਂਹ ਸੇਲ ਕਰਨ ਦਾ?
ਨਾ ਨਾ ਨਾ, ਇਹ ਆਪਣੇ ਥੋੜੇ ਬਰੀਡਰ ਨਾਲ ਰੱਖੇ ਆ।
ਠੀਕ ਆ ਜੀ।
ਹਾਂ,
ਤੇ ਜੇ ਤੁਹਾਨੂੰ ਹੋਰ ਕੋਈ ਨਾਲ ਜਾਨਵਰ ਮਿਲਦਾ ਹੋਵੇ ਤਾਂ ਤੁਸੀਂ ਲੈ ਲਓਗੇ ਉਹ ਨਾਲ, ਵਧੀਆ ਵਧੀਆ ਨਸਲ ਦਾ?
ਉਹ ਕਰਾਂਗੇ ਟਰਾਈ ਆਪਾਂ, ਦੇਖਾਂਗੇ। ਹਾਂ, ਦੇਖਾਂਗੇ, ਟਰਾਈ ਕਰਾਂਗੇ। ਮੈਂ ਵੀ ਹੈ ਤਾਂ ਹੈਗਾ ਉਹਨੇ ਪਹਿਲਾਂ ਆਪਾਂ ਨਾ ਵੀ ਸਟੇਬਲ ਤਿਆਰ ਕਰਾਂਗੇ ਜਾਨਵਰਾਂ ਦੇ।
ਹਾਂਜੀ।
ਸਪੈਸ਼ਲ ਆਪਣੇ ਨਾਲ ਥਾਂ ਪਿਆ ਵਾ ਵੀ ਉਧਰ ਪਹਿਲਾਂ ਕਮਰੇ ਬਣਾਵਾਂਗੇ, ਕਮਰੇ ਬਣਾ ਕੇ ਫਿਰ ਜਾਨਵਰਾਂ ਦੇ ਫੇਰ ਸ਼ੁਰੂ ਕਰ।
ਮੈਂ ਇੱਕ ਚੀਜ਼ ਦੇਖੀ ਆ ਜੀ, ਕਈਆਂ ਦੇ ਨਾ ਵੀ ਬਾਗਲਾ ਕਰਕੇ ਥੱਲੇ ਕੱਚਾ ਥਾਂ ਛੱਡਿਆ ਹੁੰਦਾ।
ਹਾਂ।
ਉਹ ਆਪਣੇ ਵੀ ਛੱਡਿਆ ਹੋਇਆ ਥਾਂ ਜੀ ਕੱਚਾ ਉਹ?
ਨਹੀਂ, ਆਪਣੇ ਹਲੇ ਹੈ ਨਹੀਂ, ਉਹ ਤਿਆਰ ਕਰਨਾ ਆਪਾਂ।
ਨਹੀਂ, ਆਪਣੇ ਜਿਵੇਂ ਖੇਤ ਦੇ ਨਾਲ ਤੁਹਾਡੇ ਥਾਂ ਖਾਲੀ ਪਿਆ ਵਾ, ਉੱਥੇ ਤੁਸੀਂ ਛੱਡਦੇ ਨਹੀਂ ਹਲੇ ਤੁਸੀਂ?
ਹਾਂ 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 ਹਾਂ, ਨਹੀਂ ਛੱਡਦੇ ਨਹੀਂ, ਬਣਾਉਣਾ ਹਾਲੇ ਆਪਾਂ, ਤਿਆਰ ਕਰਾਂਗੇ ਉਹਨੂੰ।
ਅੱਛਾ ਜੀ।
ਤਿਆਰ ਕਰਕੇ ਫਿਰ ਉਹਦੇ ਵਿੱਚ ਹੀ ਛੱਡਿਆ ਕਰਾਂਗੇ ਉੱਥੇ ਹੀ। ਨਾਲ ਤਾਂ ਜਾਨਵਰ ਦਾ ਜਿੰਨਾ ਖਾਧਾ ਹੁੰਦਾ ਉਹ ਸਾਰਾ ਹਜਮ ਹੋ ਜਾਂਦਾ, ਪ੍ਰੈਕਟਿਸ ਹੋ ਜਾਂਦੀ ਹੈ ਜਾਨਵਰ ਦੀ, ਸਰੀਰ ਵਧੀਆ ਬਣ ਜਾਂਦਾ, ਬੋਡੀ ਸਟਰਕਚਰ ਬਹੁਤ ਸੋਹਣਾ ਹੋ ਜਾਂਦਾ ਜਾਨਵਰ ਦਾ ਪ੍ਰੈਕਟਿਸ ਕਰਦਾ।
ਹਾਂਜੀ ਹਾਂਜੀ
ਇੱਕ ਤਾਂ ਆਪਾਂ ਕਰਾਉਣੀ ਆ ਧੱਕੇ ਨਾਲ ਪ੍ਰੈਕਟਿਸ ਜਾਨਵਰ ਨੂੰ, ਹਨਾ?
ਹਾਂਜੀ, ਉਹ ਤਾਂ ਹੈ।
ਇੱਕ ਜਾਨਵਰ ਨੇ ਖੁੱਲਾ ਆਪਦੀ ਮਰਜ਼ੀ ਦੇ ਨਾਲ ਭੱਜਣਾ, ਜਿੰਨਾ ਉਹਨੂੰ ਜ਼ੋਰ ਲਾਉਣਾ ਲਾ ਕੇ ਆਪਦੀ ਪ੍ਰੈਕਟਿਸ ਦੇ ਨਾਲ ਖੜਨਾ ਉਹਨੇ।
ਇੱਕ ਆਪਦੀ ਮਰਜ਼ੀ ਨਾਲ ਹੀ ਭੱਜਣਾ ਬੱਚੇ ਨੇ,
ਜਦੋਂ ਉਹਨੂੰ ਪਤਾ ਲੱਗਿਆ ਮੈਂ ਹੁਣ ਹੰਭ ਜਾਣਾ, ਉਦੋਂ ਰੁਕਣਾ। ਆਪਾਂ ਕਰਾਉਣੀ ਆ ਪ੍ਰੈਕਟਿਸ ਧੱਕੇ ਦੇ ਨਾਲ,
ਆਪਾਂ ਧੱਕੇ ਨਾਲ ਕਰਾਉਣੀ, ਭਜਾਉਣਾ। ਕਿੱਥੇ ਨੇ ਆਪਦੀ ਮਰਜ਼ੀ ਨਾਲ ਮਿੰਟ ਭੱਜਣਾ, ਚਾਹੇ 1.5 ਮਿੰਟ ਭੱਜੇ, ਚਾਹੇ ਉਹ 10 ਸਕਿੰਟ ਭੱਜੇ, ਆਪਦੀ ਮਰਜ਼ੀ ਨਾਲ ਭੱਜਣਾ।
ਜਿਵੇਂ ਹੁਣ ਆਪਾਂ, ਹਾਂ, ਜਿੰਨਾ ਭੱਜਣਾ ਹਾਂ, ਉਹਨੇ ਆਪਦੀ ਖੁਸ਼ੀ ਦੇ ਨਾਲ ਭੱਜਣਾ, ਜਿੰਨਾ ਵੀ ਭੱਜਣਾ, ਜਿੰਨੀ ਪ੍ਰੈਕਟਿਸ ਕਰਨੀ ਆ।
ਹਾਂਜੀ, ਜਦੋਂ ਜੀ ਕਰਿਆ ਉਹਨੇ ਭੱਜ ਲੈਣਾ।
ਹਾਂ, ਜਦੋਂ ਜੀ ਕਰਿਆ ਭੱਜ ਲਿਆ, ਜਦੋਂ ਜੀ ਕਰਿਆ ਖੜ ਗਿਆ।
ਹਾਂਜੀ, ਇਸ ਕਰਕੇ ਕੱਚਾ ਥਾਂ ਛੱਡਣਾ ਜ਼ਰੂਰੀ ਆ।
ਹਾਂ, ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਨਿੱਕੇ ਜਵਾਕ ਨੂੰ ਗੱਲ ਕਰੋ, ਵੀ ਨਿੱਕਾ ਜਵਾਕ ਕਹਿੰਦੇ ਨੇ ਭੱਜ ਲਿਆ, ਜਿਵੇਂ ਖੇਡਦਾ ਆਪਦੀ ਮਰਜ਼ੀ ਦੇ ਨਾਲ, ਵੀ ਮਿੱਟੀ 'ਚ ਖੇਡ ਲਵੇ ਉਹਨੇ ਵਾਧਾ ਫੁੱਲਦਾ।
ਹਾਂਜੀ ਹਾਂਜੀ
ਉਹੀ ਗੱਲ ਘੋੜੇ ਦੀ ਆ ਵੀ ਜਿੰਨਾ ਮਿੱਟੀ 'ਚ ਖੇਡੂਗਾ, ਭੱਜੂ ਨੱਠੂਗਾ ਲਿੱਡੂਗਾ, ਉਹ ਓਨਾ ਵਾਧਾ ਫੁੱਲਦਾ।
ਹਾਂਜੀ।
ਹੁਣ ਆਪਣੇ ਬਹੁਤ ਯਾਨੀ ਜਿਹੜੇ ਬੰਦੇ ਤਗੜੇ ਆ ਉਹ ਤਾਂ ਬਣਾਈ।